ਮੇਰਾ ਨਾਮ ਕਰਤਾਰ ਸਿੰਘ ਜੀ, ਪਿੰਡ ਮੇਰਾ ਬਣੀਆਂ ਕੀ ਹੈ।
ਕਿੱਥੇ ਪੈਂਦਾ ਜੀ ਇਹ?
ਆ ਅਟਾਰੀ ਦੇ ਨਾਲ ਹੀ ਹੈ ਜੀ।
ਅਟਾਰੀ ਬਾਰਡਰ ਦੇ ਨਾਲ।
ਹਾਂਜੀ ਹਾਂਜੀ।
ਕੀ ਕੀ ਦਿੱਕਤਾਂ ਸੀ ਆਪਾਂ ਨੂੰ, ਕਿੰਨੇ ਟਾਈਮ ਤੋਂ ਸੀ?
ਮੈਨੂੰ ਕੋਈ ਹੈਗੀਆਂ ਸੀ 3 ਕੁ ਸਾਲ ਤੋਂ।
ਠੀਕ ਹੈ ਜੀ।
ਹਾਂਜੀ।
ਕੀ ਦਿੱਕਤਾਂ ਸੀ?
ਦਿੱਕਤ ਇੱਕ ਤਾਂ ਮੇਰਾ ਬੀਪੀ ਵੱਧਦਾ ਸੀ।
ਠੀਕ ਹੈ ਜੀ।
ਸ਼ੂਗਰ ਸੀ।
ਠੀਕ ਹੈ ਜੀ।
ਤੇ ਝਟਕਾ ਜਿਹਾ ਲੱਗਦਾ, ਜਿੱਦਾਂ ਕਰੰਟ ਜਿਹਾ ਲੱਗਦਾ।
ਝਟਕਾ ਕਿਵੇਂ, ਜਿਵੇਂ ਦੌਰਾ ਜਿਹਾ ਕਹਿ ਦਿੰਦੇ ਆਪਾਂ?
ਹਾਂਜੀ, ਹਾਂਜੀ।
ਕਿੰਨੇ ਕੁ ਟਾਈਮ ਵਾਸਤੇ ਪੈਂਦਾ ਸੀ ਉਹ?
ਬਸ 2 ਮਿੰਟ ਵਾਸਤੇ ਪੈਂਦਾ ਸੀ।
ਇੱਕ ਦਿਨ 'ਚ ਕਿੰਨੇ ਵਾਰੀ ਪੈ ਜਾਂਦਾ ਸੀ?
ਇੱਕ ਦਿਨ ਜਦੋਂ ਤੇ ਸ਼ੁਰੂ ਹੋ ਗਿਆ ਉਦੋਂ ਪੰਜ ਪੰਜ ਵਾਰੀ ਪੈ ਜਾਂਦਾ ਸੀ।
ਠੀਕ ਹੈ ਜੀ।
ਤੇ ਜਦੋਂ ਦਾ ਬੋਡੀ ਸਰਵਿਸ ਮੈਂ ਵਰਤਿਆ, ਇਹਦੇ ਨਾਲ ਬਹੁਤ ਜ਼ਿਆਦਾ
ਅੱਛਾ ਜੀ। ਇਹ ਤੁਸੀਂ ਜਿਵੇਂ ਪੰਜ ਪੰਜ ਵਾਰੀ ਪੈਂਦਾ ਸੀ, ਇਹ ਕਿੰਨੀਆਂ ਕੁ ਦਵਾਈਆਂ ਖਾਧੀਆਂ ਫਿਰ ਤੁਸੀਂ ਇਹ ਚੀਜ਼ ਦੀਆਂ?
ਅੰਗਰੇਜ਼ੀ ਦਵਾ, ਦੇਸੀ ਦਵਾ, ਜਿੱਥੇ ਕਿਸੇ ਦੱਸਿਆ ਨਾ ਉੱਥੋਂ ਦਵਾਈ ਲਈ।
ਅੱਛਾ ਜੀ, ਕੋਈ ਫਰਕ ਨਹੀਂ ਪੈਂਦਾ ਸੀ ਦਵਾਈਆਂ ਖਾਣ ਨਾਲ?
ਕੋਈ ਫਰਕ ਨਹੀਂ ਪੈਂਦਾ, ਕੰਟਰੋਲ ਨਹੀਂ ਹੁੰਦਾ।
ਓਕੇ।
ਹਾਂਜੀ।
ਤੇ ਇੱਕ ਤੁਸੀਂ ਗਿਲਟੀਆਂ ਕਹਿੰਦੇ ਸੀ ਸਰੀਰ ਤੇ, ਕਿੰਨੇ ਟਾਈਮ ਕੀ ਸਾਈਜ਼ ਸੀ?
ਲੱਕ ਵਿੱਚ ਗਿਲਟੀਆਂ ਸੀ ਮੇਰੇ। ਵਾਹਵਾ ਐਡੀਆਂ ਮੋਟੀਆਂ।
ਜਿਵੇਂ ਉਹ ਮਾਸ ਦੀਆਂ ਰਸੌਲੀਆਂ ਜਿਹੀਆਂ ਹੋ ਜਾਂਦੀਆਂ ਨੇ।
ਹਾਂ ਹਾਂ ਹਾਂ, ਜਦੋਂ ਲੱਕ 'ਚ ਲੜਕਦੀਆਂ ਹੈ ਕਿ ਇਦਾਂ ਵੀ।
ਅੱਛਾ ਜੀ।
ਹੱਥ ਲਿਆ ਪਤਾ ਲੱਗਦਾ ਵੀ ਇਹ ਚੀਜ਼ ਹੈਗੀ ਹੈ।
ਦੋ, ਠੀਕ ਹੈ ਜੀ।
ਦੋ।
ਲੱਕ 'ਚ? ਹੋਰ ਕਿੱਥੇ
ਹਾਂ, ਦੋ ਲੱਕ 'ਚ ਸੀ ਤੇ ਇੱਕ ਮੇਰੇ ਆ ਬਾਂਹ ਵਿੱਚ ਸੀ ਇੱਥੇ।
ਅੱਛਾ ਜੀ।
ਤੇ ਉਹ ਲੱਕ ਵਾਲੀਆਂ ਤਾਂ ਖੁਰ ਗਈਆਂ।
ਅੱਛਾ ਜੀ।
ਆਹ ਮਾੜੀ ਜੀ ਰਹਿ ਗਈ ਹੈ।
ਥੋੜੀ ਜਿਹੀ ਰਹਿ ਗਈ ਹੈ ਜੀ।
ਹਾਂ, ਥੋੜੀ ਜਿਹੀ ਰਹਿ ਗਈ ਮੰਨਾ ਮਤਲਬ।
ਓਕੇ, ਬੀਪੀ ਤੁਹਾਡਾ ਹੁਣ ਕਿਵੇਂ ਆ?
ਬੀਪੀ ਬਿਲਕੁਲ ਓਕੇ, 110 ਰਹਿੰਦਾ ਹੁਣ, ਕੋਈ ਵਾਧਾ ਨਹੀਂ, ਘਟਦਾ ਨਹੀਂ।
ਪਹਿਲਾਂ ਕਿੰਨਾ ਹੋ ਜਾਂਦਾ ਸੀ?
ਪਹਿਲਾਂ ਡਾਕਟਰ ਦੱਸਦੇ ਨਹੀਂ, ਆਖਦੇ ਵਧਿਆ, ਇਹਨਾਂ ਦੱਸਦੇ ਨਹੀਂ ਵੀ ਕਿੰਨਾ ਵਧਿਆ।
ਗੋਲੀ ਖਾਂਦੇ ਸੀ ਬੀਪੀ ਤੁਸੀਂ ਪਹਿਲਾਂ?
ਗੋਲੀ ਖਾਣੀ ਪੈਂਦੀ।
ਅੱਛਾ, ਬੀਪੀ ਦੀ ਵੀ, ਸ਼ੂਗਰ ਦੀ ਵੀ?
ਸ਼ੂਗਰ ਦੀ ਵੀ ਖਾਣੀ ਪੈਂਦੀ।
ਤੇ ਜਿਹੜਾ ਝਟਕਾ ਲਾਈ, ਦਵਾਈਆਂ ਅਲੱਗ-ਅਲੱਗ ਥਾਵਾਂ ਤੋਂ ਲਈਆਂ ਤੁਸੀਂ ਨੇ?
ਹਾਂਜੀ ਹਾਂਜੀ।
ਕੋਈ ਫਰਕ ਨਹੀਂ ਪੈ ਰਿਹਾ?
ਕੋਈ ਫਰਕ ਨਹੀਂ ਪਿਆ।
ਜਿਵੇਂ ਤੁਸੀਂ ਪੰਜ ਜੂਸ ਬੋਡੀ ਸਰਵਿਸ ਯੂਜ਼ ਕੀਤਾ, ਕਿੰਨਾ ਕੁ ਫਰਕ ਪੈ ਗਿਆ ਅੱਜ?
ਹਾਂਜੀ।
ਅੱਜ ਝਟਕੇ ਕਿੰਨੇ ਕੁ ਲੱਗਦੇ ਨੇ ਤੁਹਾਨੂੰ?
ਝਟਕਾ ਹੁਣ ਮੈਨੂੰ ਅੱਗੇ ਤੇ 24 ਘੰਟੇ ਚ ਪੰਜ ਚਾਰ ਲੱਗ ਜਾਂਦੇ ਸੀ।
ਠੀਕ ਹੈ ਜੀ।
ਤੇ ਹੁਣ ਕਦੇ ਕਿਤੇ ਲੱਗਦਾ, ਤੇ ਉਹ ਮੈਨੂੰ ਭਾਵੇਂ 24 ਘੰਟੇ ਚ ਇੱਕ ਦੋ ਵਾਰੀ ਲੱਗ ਹੀ ਜਾਣਾ ਹੁਣ ਜੀ ਵੀ।
ਇੱਕ ਵਾਰੀ ਲੱਗਦਾ 24 ਘੰਟੇ?
ਇੱਕ ਵਾਰੀ।
ਜਿੱਥੇ ਮੰਨ ਲਓ ਪੰਜ ਵਾਰੀ ਲੱਗਦਾ ਸੀ।
ਹਾਂ ਹਾਂ, ਪੰਜ ਵਾਰੀ ਲੱਗਦਾ।
ਤੇ ਬੀਪੀ ਤੁਹਾਡਾ?
ਬੀਪੀ ਬਿਲਕੁਲ ਓਕੇ, ਹੁਣ ਨਹੀਂ ਵੱਧਦਾ।
ਬੀਪੀ ਜਮੀ ਓਕੇ। ਸ਼ੂਗਰ ਜੀ?
ਨਾ ਵੱਧਦਾ ਨਾ ਘਟਦਾ, ਸ਼ੂਗਰ ਵੀ ਕੋਈ ਨਹੀਂ ਹੈਗੀ। ਹੁਣ ਰੋਟੀ ਪਾਣੀ ਖਾ ਕੇ ਮੇਰੀ 120 ਦੀ ਹੈ।
ਓਕੇ, ਜਿਵੇਂ ਤੁਹਾਡੇ ਗਟੋਲੀਆਂ ਆਈਆਂ ਸੀ, ਰਸੌਲੀਆਂ ਆਈਆਂ ਸੀ ਬੋਡੀ ਦੇ?
ਉਹ ਵੀ ਖੁਰ ਗਈਆਂ।
ਉਹ ਖੁਰ ਗਈਆਂ ਜੀ?
ਹਾਂਜੀ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਇਹੀ ਸੁਨੇਹਾ ਦੇਵਾਂਗੇ ਵੀ ਦੇਸੀ ਅੰਗਰੇਜ਼ੀ ਦੀਆਂ ਦਵਾਈਆਂ ਛੱਡੋ ਤੇ ਬੋਡੀ ਸਰਵਿਸ ਨਾਲ ਵਰਤੋ।
ਧੰਨਵਾਦ ਜੀ ਬਹੁਤ ਬਹੁਤ।